ਇਹਨਾਂ ਦੇ ਉੱਤੇ ਠੋਕਰਾਂ ਨਾ ਮਾਰੋ। ਪ੍ਰਧਾਨ ਕੋਈ ਦੂਸਰਾ ਚੁਣ ਲਓ, ਇਹਨਾਂ ਦੀ ਲੜਾਈ ਦੋਨਾਂ ਦੀ ਆਪਸ ਵਿੱਚ ਸਹਿਮਤੀ ਹੋ ਜੇ, ਪਰਿਵਾਰ ਵਿੱਚ ਕੋਈ
ਜਿਹੜਾ ਇਹਨਾਂ ਦਾ ਚਾਚੇ ਦੀ ਲੜਾਈ ਦਾ ਮੈਟਰ ਉਹ ਆਪਸ ਵਿੱਚ
ਨਹੀਂ ਰੱਖਣਾ, ਨਹੀਂ ਰਹੇਗਾ, ਨਹੀਂ ਰਹੇਗਾ, ਨਹੀਂ ਰਹੇਗਾ, ਨਹੀਂ ਰਹੇਗਾ।
ਅਮਰਧਾਰੀ ਪ੍ਰਧਾਨ ਹੈ।
ਇਹ ਅਸੀਂ ਕੁਲਵਿੰਦਰ ਸਿੰਘ ਜੀ, ਥਾਣਾ ਤਿੱਬੜ।
ਸਰ, ਗੁਰਦੁਆਰੇ ਦੇ ਵਿੱਚ
ਅਸੀਂ Gurudwara Sahib ਨੂੰ ਕੰਪਲੇਂਟ ਆਈ ਤੇ ਬਾਹਰੋਂ ਬੰਦੇ ਆਏ ਆ ਤੇ ਇੱਥੇ ਪਹੁੰਚੋ। ਇੱਥੇ ਅਸੀਂ ਪਹੁੰਚੇ, ਕੋਈ ਬਾਹਰੋਂ ਵਾਲਾ ਬੰਦਾ ਕੋਈ ਨਹੀਂ ਲੱਭਾ ਜੀ।
ਇੱਥੇ ਸਰ ਪ੍ਰਧਾਨ ਜੀ ਨੂੰ ਲੈ ਕੇ ਆਪਸ ਦੇ ਵਿੱਚ ਗੁਰਦੁਆਰੇ ਦੇ ਅੰਦਰ ਦੁੱਖ ਹੋਇਆ, ਕਿੱਦਾਂ ਦੇਖਦੇ ਹੋ?
ਅੰਦਰ, ਹਾਂਜੀ। ਚਲੋ ਸਾਡੇ ਤੋਂ ਪਹਿਲਾਂ ਤਾਂ ਹੋਇਆ, ਅਸੀਂ ਤੇ ਨਹੀਂ, ਅਸੀਂ ਮੌਕੇ ਤੇ ਹੋਣੇ ਆ। ਹੁਣ ਤੇ ਸਾਰੀ ਸੰਗਤ ਚਲੀ ਜਾ ਚੁੱਕੀ ਹੈ ਜੀ। ਇੱਥੇ ਥੋੜੇ ਬੰਦੇ ਹੈਗੇ ਆ ਬਾਹਰ ਤੁਹਾਡੇ ਨਾਲ ਹੀ।
ਹਾਂਜੀ।
ਠੀਕ ਹੈ।
ਕਰੋਗੇ ਜੀ ਹੁਣ ਅੱਗੇ ਜੋ ਵੀ ਹੋਏਗਾ?
ਹਾਂਜੀ, ਜੋ ਕੰਪਲੇਂਟ ਕਰਨ ਆਪਣਾ, ਜੋ ਵੀ ਬਣਦੀ ਕਾਰਵਾਈ ਕਰਾਂਗੇ।
ਠੀਕ ਹੈ ਜੀ।
ਇਹ ਜੀ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਮਣੇ ਦੇਖੋ ਤੁਸੀਂ, ਕੀ ਕਹਿਣਾ ਚਾਹੋਗੇ?
ਸੰਗਤ ਜੀ, Guru Ghar ਦਾ ਸੇਵਕ ਪ੍ਰਧਾਨ ਬਣੇ ਨੂੰ 3 ਸਾਲ ਦਾ ਟਰਨ ਓਵਰ ਹੈ, ਜੇ 1.5 ਸਾਲ ਹੋਇਆ। ਤੇ ਇਹ Gurudwara Sahib ਇਹਦੇ ਤੇ ਕਾਬਜ ਜਾਂ ਸਰਪੰਚ ਹਰਜਿੰਦਰ ਸਿੰਘ, ਸਾਬਕਾ ਸਰਪੰਚ ਹੈ, ਉਹ ਹੈ ਜਿਹੜਾ ਸੰਗਤ ਨੂੰ ਗੁੰਮਰਾਹ ਕਰ ਰਿਹਾ ਹੈ। ਦੇਖੋ, ਜ਼ਬਰ ਧੱਕੇ ਨਾਲ, ਜ਼ੋਰ ਦੇ ਨਾਲ।
ਇਹ ਝੂਠ ਹੈ।
ਹੁਣ ਇਹ ਇਹਨੂੰ ਦੇਖੋ ਜੀ, ਇਹ ਸਰਪੰਚ ਗੁਰਦੁਆਰੇ ਦਾ ਪੈਸਾ ਖਾਂਦਾ ਸੀਗਾ।
ਸਰਪੰਚ ਨਹੀਂ ਹੈ।
ਦਾਸ ਸੂਬੇਦਾਰ ਰਿਟਾਇਰ ਆਇਆ ਤੇ ਕਮੇਟੀ ਵੀ ਸਾਰੀ ਸੂਬੇਦਾਰ ਦੇ ਤਕਰੀਬਨ ਅਹੁਦੇ ਤੋਂ ਆਈ ਹੋਈ ਆ। ਜਦੋਂ ਇਹਨਾਂ ਦਾ ਇਹ ਵਿਰੋਧ ਕੀਤਾ ਗਿਆ, ਇਹ ਮੇਰਾ ਚਾਚਾ ਹੀ ਲੱਗਦਾ, ਇਹਨੇ ਮੈਨੂੰ ਲਾ ਕੇ ਤੇ ਮੈਨੂੰ ਕਹਿੰਦਾ ਕਿ ਪੈਸੇ ਦਿਓ। 1 ਲੱਖ ਰੁਪਏ ਦੀ ਮੰਗ ਜਿਸ ਤਰ੍ਹਾਂ ਪਹਿਲਾਂ ਕਰਦੇ ਸੀ, ਇੱਕ ਇਹ ਚਾਰ ਪੰਜ ਮੁੰਡੇ ਆ ਜਿਹੜੇ ਕਹਿੰਦੇ ਇਹਨਾਂ ਨੂੰ ਪੈਸਾ ਲਾ ਕੇ ਆਪਸ ਵਿੱਚ ਅੱਧ ਅੱਧ ਕਰ ਲੈਂਦੇ ਸੀਗੇ ਤੇ ਸੰਗਤਾਂ ਨੇ ਅਸੀਂ ਇਸ ਚੀਜ਼ ਦਾ ਵਿਰੋਧ ਕੀਤਾ ਤੇ ਪ੍ਰਧਾਨ ਬਣੇ ਨੇ ਮੈਨੂੰ ਅੱਜ 1.5 ਸਾਲ ਹੋਏ ਹਨ। ਸੰਗਤ ਸਾਰੀ ਪਿੰਡ ਦੀ ਮੇਰੇ ਨਾਲ ਹੈ ਤੇ ਇਹ ਜ਼ਬਰ ਧੱਕੇ ਨਾਲ ਗੁਰਦੁਆਰੇ ਦੀ ਮਰਿਆਦਾ ਨੂੰ ਭੰਗ ਕਰਦਾ ਹੋਇਆ ਗੁਰਦੁਆਰਾ ਵਿੱਚ ਅੱਜ ਸ਼ਹੀਦੀ ਦਿਵਸ ਚੱਲਣ ਦੇ ਆ। ਸਾਰੀਆਂ ਸੰਗਤਾਂ ਵੈਰਾਗਮਈ ਤਰੀਕੇ ਦੇ ਨਾਲ ਕੀਰਤਨ ਕਰਦੀਆਂ ਹਨ, ਨਾਮ ਬਾਣੀ ਜਪਦੀਆਂ ਹਨ। ਇਹਨੇ ਪਿਛਲੀ ਸੰਗਰਾਂਦ ਦੇ ਉੱਤੇ ਵੀ ਜਦੋਂ ਆ ਕੇ ਸੰਗਤਾਂ ਵਿੱਚ ਰੌਲਾ ਪਾਇਆ ਤਾਂ ਸੰਗਤਾਂ ਨੇ ਇਹਨੂੰ ਬਾਹਰ ਕੱਢਿਆ। ਦੂਸਰੀ ਸੰਗਰਾਂਦ ਤੇ ਵੀ ਇਹੋ ਕੁਝ ਹੋਇਆ ਤੇ ਅੱਜ ਤੀਜਾ ਦਿਨ ਆ, ਅੱਜ ਫੇਰ ਇਹ ਲੈ ਕੇ ਆਪਣੇ ਚਾਰ ਪੰਜ ਬੰਦੇ ਪਰਿਵਾਰ ਦੇ ਹੀ ਮੈਂਬਰਾਂ ਨੇ ਇਹਨਾਂ ਦੇ, ਕੋਈ ਸੰਗਤੀ ਰੂਪ ਵਿੱਚ ਪਿੰਡ ਦਾ ਕੋਈ ਬੰਦਾ ਨਹੀਂ ਆ, ਤੇ ਜ਼ੋਰ ਧੱਕੇ ਨਾਲ ਆ ਕੇ ਗੁਰਦੁਆਰੇ ਵਿੱਚ ਆਪਣਾ ਪ੍ਰਧਾਨ ਚੁਣ ਲਿਆ। ਅਸੀਂ ਗੁਰੂ ਦੇ ਨਿਮਾਣੇ ਸਿੱਖ ਹੋ ਕੇ ਆਪਣੀ ਪਾਰਟੀ ਨੂੰ ਬਾਹਰ ਲੈ ਕੇ ਆ ਗਏ ਆ। ਇਹ ਇਹਨਾਂ ਨੂੰ ਕਿਹਾ ਵੀ ਤੁਸੀਂ ਗੁਰਦੁਆਰਾ ਸਾਹਿਬ ਨੂੰ ਤਾਲਾ ਮਾਰ ਲਓ, ਅਸੀਂ ਆਪਣੇ ਘਰਾਂ ਵਿੱਚ ਹੀ ਜਾਪ ਕਰਕੇ, ਆਪਣੇ ਘਰਾਂ ਵਿੱਚ ਹੀ ਨਾਮ ਬਾਣੀ ਬੰਦਗੀ ਕਰਕੇ ਉਸ ਮਾਲਕ ਨੂੰ ਆਪਣੀ ਹਾਜ਼ਰੀ ਪ੍ਰਵਾਨ ਕਰਵਾ ਲਾਂਗੇ। ਲੜਾਈ ਝਗੜੇ ਤੋਂ ਬਚਦੇ ਹੋਏ ਅਸੀਂ ਇਹਨਾਂ ਦਾ ਕੋਈ ਵਿਰੋਧ ਨਹੀਂ ਕੀਤਾ ਉੱਥੇ ਔਰ ਇਹ ਇਸ ਗੁਰਦੁਆਰਾ ਸਾਹਿਬ ਦੇ ਕਾਬਜ ਬਣ ਰਹੇ ਹਨ।
ਕੀ ਨਾਂ ਤੁਹਾਡਾ?
ਮੇਰਾ ਨਾਮ ਹੈ ਸੂਬੇਦਾਰ ਜਸਵੀਰ ਸਿੰਘ ਔਰ ਮੈਂ ਪਿੰਡ ਗੋਤਪੋਕਰ ਦਾ ਵਾਸੀ, ਬਾਬਾ ਹਸਨਾ ਸਿੰਘ ਦੇ ਸਥਾਨ ਦਾ ਹਾਂ। ਤੇ ਦੇਖੋ ਅੱਜ ਸਿੱਖ ਕੌਮ ਨੂੰ ਕਿੰਨਾ ਵੱਡਾ ਧੱਕਾ ਲੱਗ ਰਿਹਾ ਹੈ। ਅਸੀਂ ਕੀ ਜ਼ਾਲਮਾਂ ਦਾ ਟਾਕਰਾ ਕਰਨਾ, ਅੱਜ ਸਾਡੇ ਹੀ ਜ਼ਾਲਮ ਹਨ।
ਪੁਆਇੰਟ ਤੇ ਪੁਆਇੰਟ ਤੇ ਪੁਆਇੰਟ ਤੇ ਬਸ ਬਸ, ਜ਼ਿਆਦਾ ਨਹੀਂ, ਲੜਾਈ ਨਹੀਂ ਪਾਣੀ ਮੈਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਇਹ ਜਿਹੜਾ Guru Ghar ਦਾ ਪ੍ਰਧਾਨ ਸੀ, ਅੰਮ੍ਰਿਤਧਾਰੀ ਆ, ਸੂਬੇਦਾਰ ਰਿਟਾਇਰਮੈਂਟ ਆਏ ਆ ਫੌਜ ਚੋਂ। ਇਹ ਬਹੁਤ ਵਧੀਆ ਕਾਰਜਸ਼ੀਲ ਆ, ਜੋ 1.5 ਸਾਲ ਤੋਂ ਬਣਿਆ, ਬੜਾ ਵਧੀਆ ਮੈਨੇਜਮੈਂਟ ਚੱਲ ਰਹੀ ਹੈ, ਪੂਰੀ ਕਮੇਟੀ ਸਹੀ ਕੰਮ ਕਰ ਰਹੀ ਹੈ Guru Ghar ਦੇ ਵਿੱਚ। ਇਹਨਾਂ ਦੇ ਜੋ ਵੀ ਪੈਸਾ ਇਕੱਠਾ ਹੁੰਦਾ ਵਾ, ਉਹਦੀ ਐਫਡੀਆਂ ਕਰਾ ਰਹੇ ਆ। ਉਹਦੇ ਵਿੱਚ ਇਹਨਾਂ ਨੂੰ ਇਹ ਵੀ ਇਤਰਾਜ਼ ਹੋ ਕਿ ਐਫਡੀਆਂ ਕਿਉਂ ਹੋ ਰਹੀਆਂ ਬੈਂਕ ਦੇ, ਸਾਨੂੰ ਪੈਸੇ ਕਿਤੇ ਖਰਚਣ ਵਾਸਤੇ ਸਾਨੂੰ ਚਾਹੀਦੇ ਹੁੰਦੇ ਆ। ਦੇਖੋ, Guru Ghar ਦੀ ਐਫਡੀ ਆ, ਜੇ ਕਿਤੇ ਕੋਈ ਖਰਚਣਾ ਪੈਣਾ ਤੇ ਪ੍ਰਧਾਨ ਸਾਹਿਬ ਹਾਜ਼ਰ 24 ਘੰਟੇ ਰਹਿੰਦੇ, ਜਦੋਂ ਮਰਜ਼ੀ ਕਰਵਾ ਸਕਦੇ, ਉਹਨਾਂ ਨੇ ਕਿਹਾ। ਕਿਉਂਕਿ ਪਹਿਲਾਂ ਤੋਂ 10-15 ਸਾਲ ਤੋਂ ਕੋਈ ਵੀ ਪੈਸਾ ਕਮੇਟੀ ਦਾ ਕਿਸੇ ਨੇ ਹਿਸਾਬ ਕਿਤਾਬ ਨਹੀਂ ਦਿੱਤਾ। ਜੋ ਪ੍ਰਧਾਨ ਸਾਹਿਬ ਜਸਵੀਰ ਸਿੰਘ ਜੀ ਲੱਗੇ ਪ੍ਰਧਾਨ ਬਣਾਇਆ ਵਾ, ਉਹਦਾ ਕਮੇਟੀ ਦਾ ਪੂਰਾ ਪੈਸੇ ਪੈਸੇ ਦਾ ਹਿਸਾਬ ਦੇ ਰਹੇ ਆ ਔਰ ਸੰਗਤ ਪੂਰਾ ਇਹਨਾਂ ਤੇ ਵਿਸ਼ਵਾਸ ਕਰ ਰਹੀ ਆ। ਇਹਨਾਂ ਨੂੰ ਹੀ ਪ੍ਰਧਾਨ ਚਾਹੁੰਦੀ ਆ, ਇਹਨਾਂ ਨੂੰ ਹੀ ਪ੍ਰਧਾਨ ਚਾਹੁੰਦੀ ਆ।
ਜੀ ਫਤਿਹ ਜੀ। ਮੈਂ ਸੂਬੇਦਾਰ ਸੁਖਵਿੰਦਰ ਸਿੰਘ, ਪਿੰਡ ਗੋਤਪੋਕਰ ਦਾ ਨਿਵਾਸੀ ਹਾਂ ਜੀ। ਮੈਂ ਤਕਰੀਬਨ ਪਿਛਲੇ 10 ਸਾਲ ਤੋਂ ਇਹ ਦੇਖਦਾ ਆ ਰਿਹਾ ਕਿ ਜੀ ਜਿੰਨੀਆਂ ਕਮੇਟੀਆਂ ਨੇ ਕੰਮ ਕੀਤਾ, ਸਭ ਤੋਂ ਵਧੀਆ ਕਮੇਟੀ ਇਹ ਕੰਮ ਕਰਦੀ ਪਈ ਜੋ ਪ੍ਰੈਜ਼ੈਂਟ ਕਮੇਟੀ ਹੈ। ਜੋ ਸੂਬੇਦਾਰ ਜਸਵੀਰ ਸਿੰਘ ਪ੍ਰਧਾਨ ਹੈ ਜੀ ਗੁਰਦੁਆਰਾ ਸਾਹਿਬ ਦਾ, ਬਹੁਤ ਹੀ ਇਮਾਨਦਾਰ ਆ ਔਰ ਬਹੁਤ ਹੀ ਇਮਾਨਦਾਰੀ ਨਾਲ ਕੰਮ ਕਰਦਾ ਪਿਆ ਆ। ਸੱਚ ਬੋਲਦਾ, ਸੱਚ ਬੋਲਣ ਦੀ ਸਜ਼ਾ ਲਾਉਂਦੇ ਪਏ ਨੇ ਜੀ, ਧੱਕਾ ਕਰਦੇ ਪਏ ਨੇ ਜੀ। ਕਮੇਟੀ ਬਹੁਤ ਵਧੀਆ ਕੰਮ ਕਰਦੀ ਪਈ ਹੈ।
ਚਲੋ ਚਲੋ, ਮੈਂ ਇੱਕ ਸਵਾਲ ਪੁੱਛਾਂ ਸਾਰਿਆਂ ਨੂੰ। ਮੈਂ ਵੀ ਸਿੱਖ ਹਾਂ। ਗੁਰੂ ਦਾ ਸ਼ਹੀਦੀ ਪੁਰਬ ਚੱਲਦਾ ਪਿਆ, ਜੋ ਗੁਰੂ ਦੇ ਗ੍ਰੰਥ ਸਾਹਿਬ ਦੇ ਲਾਗੇ ਹੋਇਆ, ਮੈਂ ਅੱਖੀਂ ਦੇਖਿਆ, ਕੈਮਰੇ 'ਚ ਕੈਦ ਆ, ਕੀ ਉਹ ਸਹੀ ਹੋਇਆ ਗੁਰਦੁਆਰੇ ਦੇ ਅੰਦਰ?
ਅਸੀਂ ਇਸੇ ਮਰਿਆਦਾ ਨੂੰ ਕਾਇਮ ਰੱਖਦੇ ਹੋਏ ਸੰਗਤ ਜੀ, ਅੱਜ ਸਾਰੇ ਗੁਰਦੁਆਰਿਆਂ ਵਿੱਚ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਔਰ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ, ਉਸ ਤੋਂ ਬਾਅਦ ਵੱਡੇ ਸਾਹਿਬਜ਼ਾਦੇ ਤੇ ਅਨੇਕਾਂ ਹੀ ਸਿੰਘਾਂ ਦੀ ਸ਼ਹਾਦਤ।
ਬਿਲਕੁਲ ਗਲਤ ਹੋਇਆ ਜੀ।
ਲੋਕੀ ਤਾਂ ਥੱਲੇ ਬਿਸਤਰ ਲਾ ਕੇ ਉਹਨਾਂ ਦੇ ਪਿਆਰ ਵਿੱਚ ਬੰਦਗੀ ਕਰ ਰਹੇ ਹਨ।
ਨਹੀਂ ਸਰ,
ਲੇਕਿਨ ਜਿਹੜਾ ਇਹ Guru Granth Sahib ਦੀ ਮਹਾਰਾਜ
ਕਿ ਜੋ ਹੋਇਆ ਮੈਨੂੰ ਦੁੱਖ ਹੋਇਆ, ਮੈਂ ਪੱਤਰਕਾਰ ਹਾਂ, ਜੋ ਅੰਦਰ ਹੋਇਆ ਕੀ ਸਹੀ ਹੋਇਆ?
ਇਹ ਬੜਾ ਇਹ ਬੜਾ ਵੱਡਾ ਅਪਰਾਧ ਹੋ ਰਿਹਾ ਜੀ। ਹੁਣ ਦੇਖਿਓ, Guru Ghar ਵਿੱਚ ਸਿੰਘਾਂ ਨੂੰ ਧੱਕੇ ਮਾਰੇ ਜਾ ਰਹੇ ਹਨ।
3 ਮਹੀਨੇ ਤੋਂ ਹੋ ਰਿਹਾ ਜੀ।
ਤੁਸੀਂ ਵੀ ਗਲਤ ਹੋ, ਉਹ ਵੀ ਗਲਤ ਆ। ਮੈਂ ਦੋਵਾਂ ਨੂੰ ਗਲਤ ਕਵਾਂਗਾ। ਗੁਰਦੁਆਰੇ ਦੇ ਵਿੱਚ ਹੋਇਆ।
ਗੁਰਦੁਆਰਿਆਂ ਦੇ ਵਿੱਚ ਜਿੰਨੀ ਚਿਰ ਪੰਚਾਇਤ ਦਖਲਅੰਦਾਜ਼ੀ ਜਾਏਗੀ, ਉਨ ਚਿਰ ਇਹੀ ਕੰਮ ਹੋਣਾ।
ਰਾਜਨੀਤੀ
ਪੰਚਾਇਤ ਦਾ ਕੰਮ ਹੀ ਕੋਈ ਨਹੀਂ ਇੱਥੇ।
ਚਲੋ ਮੈਂ ਉਹਨਾਂ ਦਾ ਪੱਖ ਵੀ ਲੈਣਾ।